ਸਿੱਖਾਂ ਦੇ ਦੂਜੇ ਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਗੁਰਪੁਰਬ ਮੌਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਣ ਲਈ ਸਵੇਰ ਤੋਂ ਹੀ ਸੰਗਤਾਂ ਨਤਮਸਤਕ ਹੋ ਰਹੀਆਂ ਹਨ ਅਤੇ ਸ਼ਾਮ ਨੂੰ ਸ਼ਰਧਾਲੂਆਂ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਕਿਨਾਰੇ ਤੇ ਦੀਵੇ ਦੇ ਹਾਰ ਪਾਏ। ਇਸ ਉਪਰੰਤ ਅਲੌਕਿਕ ਆਤਿਸ਼ਬਾਜ਼ੀ ਦਾ ਪ੍ਰਦਰਸ਼ਨ ਵੀ ਕੀਤਾ ਗਿਆ।
ਕਿਹੜੀ ਜਗ੍ਹਾ ਤੋਂ ਆਏ ਜੀ?
ਮੈਂ ਵੈਂਕੂਵਰ, ਕੈਨੇਡਾ।
ਅ, ਜੀ, ਅ, ਗੁਰਪੁਰਬ ਤੇ ਆਏ ਤੇ ਆਤਿਸ਼ਬਾਜ਼ੀ ਦੇਖੀ, ਕਿਸ ਤਰੀਕੇ ਦਾ ਲੱਗਾ?
ਵਧੀਆ ਲੱਗਿਆ, ਬਹੁਤ ਵਧੀਆ ਸੀਗਾ ਤੇ ਕਾਫੀ ਸਾਰੇ ਦੀਵੇ ਵੀ ਸੀ।
ਜੀ।
It was my first experience, ਕਿਉਂਕਿ ਮੈਂ ਹਮੇਸ਼ਾ ਟੀਵੀ ਤੇ ਦੇਖਦਾ ਹੁੰਦਾ ਸੀ, ਅੱਜ ਪਹਿਲੀ ਵਾਰੀ ਹੁਣ ਮੈਂ ਵਧੀਆ ਲਾਈਵ ਵੇਖਿਆ।
ਗੁਰਬਾਣੀ ਸਰਵਣ ਕੀਤੀ?
ਹਾਂਜੀ ਹਾਂਜੀ ਬਿਲਕੁਲ ਜੀ, ਅ, ਅਸੀਂ ਕਾਫੀ ਦਿਨਾਂ ਦੇ ਉਰੇ ਹਾਂ ਤਾਂ ਵਧੀਆ ਮੌਕਾ ਮਿਲਿਆ ਸਾਨੂੰ ਅੱਜ।
ਲਾਈਵ ਦੇਖ ਕੇ ਮਨ ਨੂੰ ਕਿੰਨੀ ਕੁ ਸ਼ਾਂਤੀ ਮਿਲੀ?
ਬਹੁਤ ਵਧੀਆ ਲੱਗਿਆ, ਹਾਂਜੀ, ਜਿਵੇਂ ਟੀਵੀ ਪਹਿਲਾਂ ਲੱਗਦਾ ਹੁੰਦਾ ਸੀ ਉਵੇਂ ਹੀ ਮਹਿਸੂਸ ਹੋਇਆ।
ਜਦੋਂ ਟੀਵੀ ਤੇ ਦੇਖਦੇ ਸੀ, ਹਮੇਸ਼ਾ ਹੁੰਦਾ ਸੀ ਕਿ ਮੈਂ ਲਾਈਵ ਦੇਖਾਂ?
ਬਿਲਕੁਲ, ਪਰ ਕਦੇ ਮੌਕਾ ਨਹੀਂ ਮਿਲਿਆ ਸੀ, ਅੱਜ ਪਹਿਲੀ ਵਾਰ ਫਿਰ ਮੈਨੂੰ ਮੌਕਾ ਮਿਲ ਗਿਆ। ਹਾਂਜੀ।
ਸਾਨੂੰ ਬਾਬਾ ਜੀ ਨੇ ਬਹੁਤ
ਬਿਲਕੁਲ, ਹਾਂਜੀ।
ਠੀਕ ਹੈ।
ਹਾਂਜੀ।
ਜੀ, ਕੀ ਨਾਮ ਹੈ ਆਪ ਜੀ ਦਾ, ਕਿਹੜੀ ਜਗ੍ਹਾ ਤੋਂ ਆਏ ਜੀ?
ਮੇਰਾ ਨਾਮ ਗਗਨਦੀਪ ਸਿੰਘ, ਪਿੰਡ ਜੇਠੂਵਾਲ, ਜ਼ਿਲ੍ਹਾ ਅੰਮ੍ਰਿਤਸਰ।
ਜੀ, ਅੱਜ ਗੁਰਪੁਰਬ ਸੀ ਦੂਜੀ ਪਾਤਸ਼ਾਹੀ ਜੀ ਦਾ, ਅ, ਤੁਸੀਂ ਆਏ ਜੇ, ਆਤਿਸ਼ਬਾਜ਼ੀ ਦੇਖੀ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਹਾਂਜੀ, ਅੱਜ ਦੇ ਦਿਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ, ਸਿੱਖ ਧਰਮ ਦੇ ਦੂਜੇ ਬਾਨੀ ਜੀ ਨੇ ਮੱਤੇ ਦੀ ਸਰਾਂ, ਜੋ ਕਿ ਅੱਜ ਕੱਲ੍ਹ ਕੋਟਕਪੂਰੇ ਤੋਂ ਸ੍ਰੀ ਮੁਕਤਸਰ ਸਾਹਿਬ ਵਾਲੀ ਰੋਡ ਤੇ ਸੁਸ਼ੋਭਿਤ ਹੈ, ਗੁਰੂ ਅੰਗਦ ਦੇਵ ਜੀ ਨੇ ਅੱਜ ਦੇ ਦਿਨ ਉੱਥੇ ਅਵਤਾਰ ਧਾਰਿਆ। ਅੱਜ ਦੇ ਦਿਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਕਰਨ ਆਏ ਹਾਂ, ਜਿਸ ਵਿੱਚ ਰਹਿਰਾਸ ਸਾਹਿਬ ਜੀ ਦੀ ਬਾਣੀ ਤੋਂ ਬਾਅਦ ਆਰਤੀ ਹੋਈ, ਦੀਪਮਾਲਾ ਹੋਈ ਅਤੇ ਆਤਿਸ਼ਬਾਜ਼ੀ ਹੋਈ। ਗੁਰੂ ਸਾਹਿਬ ਜੀ ਦਾ ਜੀਵਨ ਬਹੁਤ ਹੀ ਜ਼ਿਆਦਾ ਵਡਮੁੱਲਾ ਸੀ। ਗੁਰੂ ਅੰਗਦ ਦੇਵ ਜੀ ਨੇ ਮੱਲ ਅਖਾੜਿਆਂ ਦੀ ਸ਼ੁਰੂਆਤ ਕੀਤੀ ਅਤੇ ਜੋ ਗੁਰਮੁਖੀ ਲਿਪੀ, ਜਿਸ ਦੇ ਵਿੱਚ ਅਸੀਂ ਗੁਰਬਾਣੀ ਪੜ੍ਹਦੇ ਹਾਂ, ਇਹ ਸਾਰੀ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਦੇਣ ਹੈ।
ਜੀ, ਬਹੁਤ ਬਹੁਤ ਧੰਨਵਾਦ।
ਖਾਲਸਾ ਵਾਹਿਗੁਰੂ।